ਬਾਲ ਸਾਹਿਬ, ਅੱਜ ਅੰਬ ਸਾਹਿਬ ਕਲੋਨੀ ਦੇ ਵਿੱਚ ਨਸ਼ਾ ਤਸਕਰ ਜਿਹੜੀ ਘਰ ਢਾਇਆ ਤੇ ਕਿਹਦਾ ਸੀਗਾ ਘਰ, ਕੀ ਕਹਿਣਾ ਚਾਹੋਗੇ?
ਬੇਸਿਕਲੀ ਇਹ ਇੱਥੇ ਦਾ ਜਿਹੜਾ ਅੰਬ ਸਾਹਿਬ ਕਲੋਨੀ ਹੈ, ਇਹ ਸਾਡੀ ਇੱਥੇ ਦੇ ਹੌਟਸਪੌਟ ਸੀਗਾ ਕਾਫੀ ਚਿਰ ਤੋਂ। ਪਿਛਲੀ ਸਰਕਾਰ ਵੇਲੇ ਦੇ ਵੀ ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਉਹ ਬਣਾਏ ਹੋਏ ਸੀਗੇ ਕੰਟਰੋਲ ਰੂਮ ਟਾਈਪ, ਉਹਦੇ 'ਚ CCTV camera, ਜਿੰਨੀਆਂ ਵੀ ਐਂਟਰੀ ਪੁਆਇੰਟ ਸੀਗੀਆਂ ਉਹਨਾਂ ਨੂੰ ਇਹ ਉੱਥੇ ਫੀਡ ਲੈ ਕੇ ਗਏ ਹੋਏ ਸੀਗੇ, ਜਿਹਦੇ 'ਤੇ ਜਦੋਂ ਵੀ ਪੁਲਿਸ ਆਉਂਦੀ ਸੀ ਤੇ ਉਹਨਾਂ ਨੂੰ ਪਹਿਲਾਂ ਹੀ ਇਨਫੋਰਮੇਸ਼ਨ ਮਿਲ ਜਾਂਦੀ ਸੀ। ਇਹਦੇ ਵਿੱਚ ਮੇਨ ਜਿਹੜਾ ਦੋਸ਼ੀ ਸੀ ਭਾਗੀਰਥ ਪੁੱਤਰ ਰਾਜਪਾਲ, ਜਿਹੜਾ 602 ਅੰਬ ਸਾਹਿਬ ਕਲੋਨੀ ਦਾ ਰਹਿਣ ਵਾਲਾ ਸੀ। ਇਹਨੇ ਮਤਲਬ ਪੂਰੇ ਜ਼ੋਰ 'ਤੇ ਨਸ਼ੇ ਦਾ ਕਾਰੋਬਾਰ ਕਰਦਾ ਸੀ ਅਤੇ ਇਹਦੇ ਰਿਗਾਰਡ ਦੇ ਵਿੱਚ ਇਹਦੇ ਤਿੰਨ FIR ਹੋਈਆਂ, ਜਿਹੜੀਆਂ ਕਿ 70 FIR number 70/21 ਹੈ, ਜਿਹਦੇ 'ਚ ਇਹਦੇ ਕੋਲ 1.5 ਕਿਲੋ ਗਾਂਜਾ ਸੀ, 4 ਰੌਂਦ ਉਹ ਵੀ ਮਿਲੇ ਸੀਗੇ ਅਤੇ ਨਾਲ 1,38,000 ਦੀ ਡਰੱਗ ਮਨੀ ਵੀ ਮਿਲੀ ਸੀ। ਇੱਦਾਂ ਹੀ ਸਾਡੇ ਕੋਲ 106/106/22 ਮੁਕੱਦਮਾ ਹੈ, ਜਿਹਦੇ ਵਿੱਚ ਹੈਰੋਇਨ ਅਤੇ ਆਈਸ ਵੀ ਮਿਲੀ ਸੀਗੀ ਅਤੇ ਬਰੂਫਨ ਦੇ ਜਿਹੜੇ ਨਾਲ 40,000 ਦੀ 10 ਇੰਜੈਕਸ਼ਨ ਬਰੂਫਨ ਦੇ ਹੁੰਦੇ ਸੀਗੇ ਅਤੇ ਨਾਲ 40,000 ਦੀ ਡਰੱਗ ਮਨੀ ਵੀ ਇਹਦੇ ਕੋਲ ਮਿਲੀ ਸੀ। ਅਤੇ ਇੱਕ ਹੋਰ ਮੁਕੱਦਮਾ ਹੈ ਜਿਹਦੇ ਵਿੱਚ ਇਹਦੇ ਕੋਲ ਹੈਰੋਇਨ ਬਰਾਮਦ ਹੋਈ ਸੀ 127/22।
ਬਾਲ ਸਾਹਿਬ, ਇਹਨਾਂ ਦੀ ਇੱਕ ਕੋਠੀ IT ਉਹਦੇ ਵਿੱਚ ਸੈਕਟਰ ਦੇ ਵਿੱਚ ਸੀ, ਸਿਟੀ ਦੇ ਵਿੱਚ, ਉੱਥੇ ਜਿਹੜੇ ਫਰੀਜ਼ ਵੀ ਕੀਤਾ ਗਿਆ ਸੀ ਉਹਨੂੰ, ਉੱਥੇ ਵੀ ਜਿਹੜਾ ਐਕਸ਼ਨ ਕੀਤਾ ਗਿਆ।
ਹਾਂ, ਹਾਂਜੀ, ਇਹਦੇ ਵਿੱਚ ਵੇਖੋ, ਇਹਦਾ ਇੱਕ ਬੜਾ ਪੂਰਾ ਪ੍ਰੋਸੈਸ ਹੈ। ਇਹ ਨਹੀਂ ਹੈ ਵੀ ਅਸੀਂ ਮਤਲਬ ਵੀ ਅੱਜ ਮੁਕੱਦਮਾ ਦਿੱਤਾ ਅਤੇ ਨਾਲ ਹੀ ਉਹਦਾ ਘਰ ਢਾਹ ਦਈਏ ਜਾਂ ਇਸ ਕਰਨਾ। ਇਹਨਾਂ ਦੀ ਪੂਰਾ ਟਰਾਇਲ ਵੀ ਚੱਲਦਾ। ਫਿਰ ਇਹਦੇ ਵਿੱਚ ਅਸੀਂ ਇਹਨੂੰ ਪ੍ਰੋਪਰ ਫਰੀਜ਼ ਕਰਨ ਤੋਂ ਪਹਿਲਾਂ ਇਹਨਾਂ ਨੂੰ ਨੋਟਿਸ ਭੇਜੇ। ਨੋਟਿਸ ਭੇਜਣ ਤੋਂ ਨਾਲ ਦਿੱਲੀ ਜਿਹੜੀ ਕੰਪੀਟੈਂਟ ਅਥਾਰਟੀ ਹੈ, ਉੱਥੇ ਵੀ ਇਹਨਾਂ ਨੇ ਆਪਣੀ ਪੂਰੀ ਵਾਹ ਲਾਈ, ਪੈਰਵਾਈ ਕੀਤੀ ਅਤੇ ਇਹਨਾਂ ਦਾ ਜਿਹੜਾ ਘਰ ਸੀ ਉਹ ਫਰੀਜ਼ ਕੀਤਾ, ਕਿਉਂਕਿ ਅਤੇ ਨਾਲ ਉਹਦੇ ਵਿੱਚ ਇੱਕ ਨੋਵਾ ਗੱਡੀ ਵੀ ਅਸੀਂ ਫਰੀਜ਼ ਕਰਵਾਈ ਸੀਗੀ, ਜਿਹਦੇ ਅੱਡ ਆਰਡਰ ਤੁਹਾਨੂੰ ਅਸੀਂ ਪਹਿਲਾਂ ਮੁਨਿਆਦੀ ਰਾਹੀਂ ਵੀ ਦੱਸੇ। ਫਿਰ ਇਹਨਾਂ ਦੇ ਉੱਥੇ ਅਸੀਂ ਘਰ ਵੀ ਚਮਕਾ ਕੇ ਆਏ ਸੀ। ਹੁਣ ਵੀ ਅੱਜ ਜਿਹੜੇ ਲੋਕ ਹੈ, ਉਹਨਾਂ ਨੇ ਆਪਣੇ ਆਪਣੇ ਅੱਡ ਅੱਡ ਵਸੀਲਿਆਂ ਰਾਹੀਂ ਇਹਨਾਂ ਨੇ ਹੋਰ ਆਪਣੇ ਨਿੱਕੇ ਮੋਟੇ ਬੰਦੇ ਆਪ 'ਤੇ ਭੱਜਿਆ ਹੋਇਆ, ਪਰ ਹੋਰ ਨਾਲ ਨਾਲ ਲੱਗ ਕੇ ਕਿਸੇ ਨਾ ਕਿਸੇ ਬੰਦੇ ਨੂੰ ਇਹ ਕੰਮ ਚਲਾਉਂਦਾ ਸੀ। ਉਹਦੇ ਰਿਗਾਰਡ ਦੇ ਵਿੱਚ ਅਸੀਂ ਅੱਜ ਇਹਦਾ ਘਰ ਵੀ ਢਾਇਆ।
ਪਹਿਲਾਂ ਵੀ ਕੋਈ ਪਰਚੇ ਵਗੈਰਾ ਹੈਗੇ ਨੇ ਇਹਦੇ ਤੇ?
ਹਾਂਜੀ, ਆ ਤੁਹਾਨੂੰ ਮੈਂ ਮੁਕੱਦਮੇ ਪਹਿਲਾਂ ਦੱਸ ਚੁੱਕਾ ਹਾਂ ਵੀ ਇਹ ਹੈ, ਹੋਰ ਵੀ ਇਹਦੇ 'ਤੇ ਮੁਕੱਦਮੇ ਜਿਹੜੇ ਹੈਗੇ ਉਹਦੇ ਵੀ।
ਇਹ ਸਾਰੇ BNS ਦੇ ਤਹਿਤ ਹੀ ਜਾਂ ਪਹਿਲਾਂ IPS ਪੁਰਾਣੇ ਵੀ ਸੀਗੇ ਜੀ?
ਇਹ IP ਜਿਹੜੇ NDPS act ਹੁੰਦਾ, ਇਹ ਡਿਫਰੈਂਟ ਹੈ।
ਅੱਛਾ।
NDPS act ਦੇ ਤਹਿਤ ਹੈ ਵੀ ਇਹਦੇ ਨਾਲ BNS ਨਾਲ ਕੋਈ ਰਿਲੇਸ਼ਨ ਨਹੀਂ ਹੈ।
ਸਰ, ਫਿਲਹਾਲ ਕਿੰਨੇ ਕੇਸਾਂ 'ਚ ਦੋਸ਼ੀ ਕਰਾਰ ਦੇ ਦਿੱਤਾ ਗਿਆ ਤੇ ਕਾਰਵਾਈ ਅਮਲ ਵਿੱਚ?
ਇਹਦੇ 'ਚ ਇਹ ਅਜੇ ਇੱਕ ਦੋ ਅੰਡਰ ਟਰਾਇਲ ਵੀ ਹੈ, ਤਿੰਨ ਚਾਰ ਮੁਕੱਦਮੇ ਇਹਦੇ 'ਤੇ ਹੈਗੇ।